ਮਤਲਬ ਅੰਮ੍ਰਿਤਧਾਰੀ ਮਾਤਾ ਜੀ, ਅੰਮ੍ਰਿਤਧਾਰੀ ਪਰਿਵਾਰ, ਪਿੰਡ ਦੇ ਲੋਕ ਛੱਡ ਕੇ ਚੱਲ ਗਏ, ਸਰਪੰਚ ਤੱਕ ਮਗਰ ਨਹੀਂ ਆਇਆ ਕਿਸੇ ਨੇ। ਮਤਲਬ ਬਸ ਸਰਪੰਚ ਕੁਝ ਮੈਂਬਰ ਆਏ ਹੀ, ਦਾਖਲ ਕਰਾ ਕੇ ਚਲੇ ਗਏ, ਕਿਸੇ ਨੇ ਬਾਤ ਨਹੀਂ ਪੁੱਛੀ। ਔਰ ਪਿੰਡ ਦੀ ਇੱਕ ਕ੍ਰਿਸਚਨ ਭਾਈਚਾਰੇ ਦੀ ਭੈਣ ਨੇ, ਜੋ ਯੂਕੇ ਰਹਿੰਦੀ ਹੈ, ਅੰਕੁਰ ਨਰੂਲਾ ਜਿਹੜੀ ਸੰਸਥਾ ਵਾ ਕ੍ਰਿਸਚਨ ਭਾਈਚਾਰਾ, ਉਹਨਾਂ ਦੀ ਮੈਂਬਰ, ਉਹਨੇ ਕਿਹਾ ਕਿ ਭਾਜੀ ਮੈਂ ਪੰਜਾਹ ਹਜ਼ਾਰ ਰੁਪਈਆ ਇਹ ਮਾਤਾ ਜੀ ਦਾ ਦਵਾਂਗੀ। ਪਰ ਇਹ ਮਾਤਾ ਜੀ ਦੇ ਜਿਹੜੇ ਦੋਨੇ ਗੋਡੇ ਨੇ ਵੀਰਿਓ, ਮਤਲਬ ਬੜਾ ਭਿਆਨਕ ਰੋਗ ਆ। ਛੱਡ ਕੇ ਗਏ ਕਿਉਂ ਆ? ਮੇਰੇ- ਮੈਂ ਵੀ ਤੁਹਾਨੂੰ ਦੱਸ ਦਿੰਦਾ ਕਿ ਛੱਡ ਕੇ ਜਾਣ ਦਾ ਕਾਰਨ ਆ ਕਿ ਇਲਾਜ ਬਹੁਤ ਮਹਿੰਗਾ, ਦੋਨੇ ਗੋਡੇ ਚੇਂਜ ਹੋਣੇ ਨੇ, ਦੋਨਾਂ ਗੋਡਿਆਂ ਦੇ ਵਿੱਚ ਕੀ ਪਾਕ ਪੈ ਗਈ ਹੈ,
ਹਾਂਜੀ ਸਰ, ਪੱਸ ਨਿਕਲ ਰਹੀ।
ਪਸ ਨਿਕਲਦੀ ਪਈ। ਤੇ ਡਾਕਟਰਾਂ ਨੇ ਕਿਹਾ ਵਾ ਕਿ ਜੇ ਮਤਲਬ ਦੋਨੇ ਗੋਡੇ ਨਾ ਬਦਲੇ ਗਏ ਤੇ ਕੀੜੇ ਤੱਕ ਪੈ ਸਕਦੇ ਨੇ ਉਹਨਾਂ ਦੇ ਵਿੱਚ, ਜੀ ਪੈ ਜਾ ਸਕਦੇ ਨੇ। ਔਰ ਮਾਤਾ ਦਾ ਜਿਹੜਾ ਵੀਰੇ ਆਉਣ ਵਾਲਾ ਸਮਾਂ ਦਰਦਨਾਕ, ਭਿਆਨਕ, ਮਤਲਬ ਕਿ ਸੋਚ ਵੀ ਨਹੀਂ ਸਕਦੇ, ਮਤਲਬ ਗੋਡਿਆਂ 'ਚ ਕੀੜੇ ਪੈ ਜਾਣ ਔਰ ਤੇ ਗੋਡੇ ਪੈਣੇ ਨੇ ਤੇ ਗੋਡੇ ਪੈਣੇ ਆ ਪਾਉਣੇ ਮਤਲਬ ਘੱਟੋ ਘੱਟ ਇੱਕ ਲੱਖ ਸੱਤਰ ਹਜ਼ਾਰ, ਬਾਹਰ ਤਿੰਨ ਚਾਰ ਲੱਖ ਲੈ ਲੈਂਦੇ ਨੇ, ਸਾਡੇ ਇੱਥੇ ਡੇਢ ਲੱਖ ਰੁਪਈਆ ਲੱਗ ਜਾਂਦਾ ਹੈ। ਔਰ ਗੋਡੇ ਪੈਣੇ ਆ, ਖਰਚਾ ਵੱਡਾ, ਤੇ ਛੱਡ ਕੇ ਚਲੇ ਗਏ ਸਾਰੇ, ਸਾਥ ਹੀ ਛੱਡ ਗਏ ਸਾਰੇ। ਔਰ ਪਿੰਡ ਦੀ ਇੱਕ ਕ੍ਰਿਸਚਨ ਭੈਣ ਨੇ ਕਿਹਾ ਕਿ ਮੈਂ ਸਾਥ ਦੇਵਾਂਗੀ। ਔਰ ਮੇਰੇ ਲਈ ਵੀਰੇ ਸਭ ਤੋਂ ਖਾਸ ਗੱਲ ਇਹ ਆ ਕਿ ਮਾਤਾ ਜੀ ਖੁਦ ਅੰਮ੍ਰਿਤਧਾਰੀ ਨੇ ਤੇ ਭੈਣ ਕ੍ਰਿਸਚਨ ਹੈ, ਜੋ ਕਹਿ ਰਹੀ ਕਿ ਮੈਂ ਸਾਥ ਦੇਵਾਂ। ਪੰਜਾਹ ਹਜ਼ਾਰ ਉਹਨੇ ਕਿਹਾ, ਔਰ ਮੈਂ ਮੈਂ ਇਸ ਵੀਡੀਓ 'ਚ ਦਾਅਵਾ ਕਰਦਾ ਵਾਂ, ਮਾਤਾ ਜੀ ਲਾਗੇ ਪੰਜਾਹ ਹਜ਼ਾਰ ਰੁਪਈਆ ਮੈਂ ਆਪਣੇ ਕੋਲੋਂ ਦੇ ਦਾਂਗਾ ਔਰ ਸੱਠ ਸੱਤਰ ਹਜ਼ਾਰ ਰੁਪਈਏ ਦੀ ਲੋੜ ਆ। ਅਗਰ ਕੋਈ ਵੀਰ ਹੋਰ ਅੱਗੇ ਆ ਜਾਏ ਮਦਦ ਵਾਸਤੇ ਤੇ ਮੈਂ ਮੈਨੂੰ ਆਸ ਹੈ ਕਿ ਮਾਤਾ ਜੀ ਦਾ ਆਪਰੇਸ਼ਨ। ਔਰ ਮਾਤਾ ਦੇ ਮੂੰਹ ਚੋਂ ਇਹ ਗੱਲ ਨਿਕਲਣੀ ਚਾਹੀਦੀ ਹੈ ਵੀਰਿਓ ਕਿ ਕਮਲ ਨੇ ਮਦਦ ਨਹੀਂ ਮੇਰੀ, ਮੇਰੇ ਭਾਈਚਾਰੇ ਨੇ ਵੀ ਮਦਦ। ਇੱਥੇ ਮੇਰਾ ਤੇਰਾ ਆ ਜਾਂਦਾ ਹੈ, ਪਰ ਮੈਂ ਇੱਕ ਗੱਲ ਜ਼ਰੂਰ ਕਵਾਂਗਾ ਕਿ ਅੰਮ੍ਰਿਤਧਾਰੀ ਆ ਮਾਤਾ, ਔਰ ਮਾਤਾ ਦੇ ਮੂੰਹ ਚੋਂ ਇਹ ਵੀ ਨਿਕਲਣਾ ਚਾਹੀਦਾ ਵਾ ਕਿ ਜਿੱਦਾਂ ਮਾਤਾ ਨੇ ਹੁਣ ਕਿਹਾ ਕਿ ਕਮਲ ਹੀ ਕਰ ਰਹੀ ਹੈ ਜਿਹੜੀ ਕ੍ਰਿਸਚਨ ਕੁੜੀ ਆ, ਪਰ ਮਾਤਾ ਦੇ ਮੂੰਹ 'ਚ ਇਹ ਵੀ ਨਿਕਲਣਾ ਚਾਹੀਦਾ ਵਾ ਕਿ ਮੇਰੇ ਆਪਣੇ ਸਿੱਖ ਭਾਈਚਾਰੇ ਨੇ ਵੀ ਮੇਰੀ ਮਦਦ ਕੀਤੀ ਹੈ ਔਰ ਪੂਰੀ ਕੀਤੀ ਹੈ। ਮਤਲਬ ਅਸੀਂ ਮਾਤਾ ਜੀ ਨੂੰ ਵੀਰੇ ਮੈਂ ਆਪਣੇ ਵੱਲੋਂ ਪੰਜਾਹ ਹਜ਼ਾਰ ਰੁਪਈਆ ਨਾ ਹੋਏਗਾ ਤੇ ਅਸੀਂ ਤੇ ਕਰਾਉਣਾ ਹੀ ਕਰਾਉਣਾ ਵਾ। ਵੇਖੋ ਜੇ ਨਾ ਵੀ ਕਿਸੇ ਨੇ ਮਦਦ ਕੀਤੀ ਤੇ ਇੱਕ ਵਾਰ ਗੋਡੇ ਤਾਂ ਪਾਉਣੇ ਪਾਉਣੇ ਨੇ। ਪਰ ਥੋੜਾ ਜਿਹਾ ਅੰਮ੍ਰਿਤਸਰ ਹਸਪੀਟਲ ਬਣਾ ਰਹੇ ਆ ਤੇ ਮੇਰਾ ਆਪਣਾ ਹੱਥ ਵੀ ਟਾਈਟ ਆ, ਤੇ ਮੈਂ ਚਾਹੁੰਦਾ ਵਾਂ ਕਿ ਤੁਸੀਂ ਸਾਰੇ ਰਲ ਕੇ, ਤੇ ਮੈਂ ਮੇਰੇ ਕੋਲੋਂ ਵੀ ਅਜੇ ਔਖਾ ਵਾ ਥੋੜਾ ਜਿਹਾ, ਪਰ ਫਿਰ ਵੀ ਉਹਦੇ ਬਾਵਜੂਦ ਵੀ ਅਸੀਂ ਪੰਜਾਹ ਹਜ਼ਾਰ ਰੁਪਇਆ। ਮਾਤਾ ਜੀ ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ, ਠੀਕ ਹੈ ਤੁਸੀਂ, ਕੋਈ ਗੱਲ ਨਹੀਂ ਜੀ। ਤੇ ਘਰ ਪਰਿਵਾਰ 'ਚ ਕੋਈ ਨਹੀਂ, ਤੁਸੀਂ ਹੌਸਲਾ,
ਨਹੀਂ ਆਂਟੀ, ਨਾ ਆਂਟੀ ਨਾ, ਦਿਲ ਨੀ ਛੋਟਾ ਕਰਨਾ।
ਹਾਂ ਹਾਂ ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਗੱਲ ਨਹੀਂ।
ਕੋਈ ਨੀ, ਅਸੀਂ ਹੈਗੇ ਆਂ, ਕਰਾਂਗੇ ਕਰਾਂਗੇ।
ਤੇ ਵੀਰ ਮਤਲਬ ਇਦਾਂ ਜਦੋਂ ਕੋਈ ਅੰਮ੍ਰਿਤਧਾਰੀ ਤੇ ਗੁਰਸਿੱਖ ਭੈਣ ਭਰਾ ਰੋਂਦਾ, ਦਿਲ ਸੜਦਾ ਵਾ, ਤੇ ਵੀਰ ਇੱਕ ਵਾਰ ਕਲੇਜਾ ਪਾੜ ਜਾਂਦਾ ਹੈ, ਬੜਾ ਔਖਾ ਹੁੰਦਾ ਹੈ।
ਹਾਂ।
ਔਰ ਉਦਾਂ ਪਰਿਵਾਰ ਮਤਲਬ ਮਤਲਬ ਕੋਈ ਗੱਲ ਤੁਸੀਂ ਚਲੋ ਅਪੀਲ ਕਰ ਦਿਓ ਲੋਕਾਂ ਲਈ, ਚਲੋ ਲੋਕਾਂ ਨੂੰ ਕੋਈ।
ਅਸੀਂ ਤੇ ਡਾਕਟਰ ਜੀ, ਅਸੀਂ ਰੋਟੀ ਤੋਂ ਵੀ ਔਖੇ ਆ।
ਹਾਂ
ਮਾਂ ਕੇ ਖਾਣ ਵਾਲੇ ਆ। ਗੁੱਡੀ ਹੈ, ਉਹ ਵੀ ਕਿਤੇ ਫੋਨ ਲੱਭ ਗਿਆ, ਨੰਬਰ ਲੱਭ ਗਿਆ ਤੇ ਉਹ ਆਂਦੀ, ਪਹਿਲੋਂ ਕਿਉਂ ਨਹੀਂ ਮੈਨੂੰ ਤੁਹਾਂ ਦੱਸਿਆ?
ਹਾਂ ਹਾਂ, ਗੁੱਡੀ ਵੀਰੇ ਉਹੀ ਜਿਹੜੀ ਕ੍ਰਿਸਚਨ ਭੈਣ ਆ ਜਿਹੜੀ ਮੈਂ ਯੂਕੇ ਕਹਿਣ ਡਿਆ ਨੇ।
ਹਾਂਜੀ।
ਮਾਤਾ ਜੀ, ਤੁਹਾਡਾ ਮਹੀਨੇ ਬਾਅਦ, ਇੱਕ ਮਹੀਨੇ ਬਾਅਦ ਤੁਸੀਂ ਰਾਸ਼ਨ ਪਾਣੀ ਵੀ ਸਾਡੇ ਕੋਲ ਲੈ ਜਾਇਆ ਕਰਿਓ, ਠੀਕ ਆ? ਖਾਣ ਪੀਣ ਵੀ ਬੜਾ ਵੀਰੇ ਔਖਾ ਹੋ ਜਾਂਦਾ ਹੈ ਔਰ ਇਹ ਤੇ ਅੱਜ ਇੱਧਰ ਬੜਾ ਔਖਾ ਹੈ। ਬਾਕੀ ਫਿਰ ਵੀ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਆ ਕਿ ਵੇਖੋ ਜੀ, ਉਹ ਭੈਣ ਕਰ ਸਕਦੀ ਹੈ, ਪਹਿਲ ਅੱਗੇ ਆ ਸਕਦੀ ਆ ਫਿਰ ਆਪਣੇ ਪਿੰਡ ਦੀ, ਪਿੰਡ ਦੀ ਹੋਣ ਕਰਕੇ ਕਿ ਮੇਰੇ ਪਿੰਡ ਦੀ ਮਾਤਾ ਹੈ। ਉਹਦਾ ਹੀ ਮੈਨੂੰ ਫੋਨ ਆਇਆ ਔਰ ਮੈਂ ਜਦੋਂ ਮਾਤਾ ਜੀ ਨੂੰ ਮਿਲਿਆ ਤੇ ਆਂਦੇ ਪੰਜ ਸੱਤ ਦਿਨ ਹੋ ਗਏ ਨੇ। ਪਿੰਡ ਦੇ ਲੋਕ ਵੇਖੋ, ਸਰਪੰਚ ਇੱਕ ਇੱਕ ਸਰਪੰਚ ਜਿਹੜਾ ਅੰਮ੍ਰਿਤਧਾਰੀ ਔਰ ਖੁਦ ਦਾ ਪਰਿਵਾਰ ਅੰਮ੍ਰਿਤਧਾਰੀ ਆ ਔਰ ਛੱਡ ਕੇ ਹੀ ਚਲੇ ਗਏ ਨੇ। ਪੰਜ ਸੱਤ ਦਿਨ ਹੋਏ ਨੇ, ਮਗਰ ਹੀ ਕੋਈ ਨਹੀਂ ਆਇਆ। ਚਲੋ ਵੀਰੇ, ਸੋ ਵਿਚਾਰਾਂ ਨੂੰ ਸਮਾਪਤ ਕਰਦਾ ਹਾਂ। ਇਸ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਮੈਸੇਜ ਆਏ ਔਰ ਮਾਤਾ ਜੀ ਦਾ ਮਸਲਾ ਹੱਲ ਹੋ ਜਾਏ। ਚਲੋ, ਵਿਚਾਰਾਂ ਨੂੰ ਸਮਾਪਤ ਕਰਦਾ ਹਾਂ। ਸਤਿ ਸ਼੍ਰੀ ਅਕਾਲ।
ਆਪਣਾ ਬਿਰਦ ਸੰਭਾਲੇ, ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ।